ਬਰਗਾੜੀ ਕਾਂਡ ਜਿਹੜਾ ਹੋਇਆ, ਉਹ ਪ੍ਰਕਾਸ਼ ਸਿੰਘ ਬਾਦਲ ਦੀ ਕਿਰਪਾ ਨਾਲ ਉਹਦੀ ਸਰਕਾਰ ਦੇ ਵਿੱਚ ਹੋਇਆ। ਜਦੋਂ ਕਾਂਡ ਹੋਇਆ, ਉਸ ਤੋਂ ਬਾਅਦ ਵੀ 3 ਸਾਲ ਸਰਕਾਰ ਇਹਦੀ ਰਹੀ। ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ, ਉਹਦੇ ਬਾਰੇ ਇਹਨੇ ਕਮਿਸ਼ਨ ਨਹੀਂ ਬਣਨ ਦਿੱਤਾ।
Sri Akal Takht Sahib ਦੇ ਸਾਬਕਾ ਜਥੇਦਾਰ Bhai Ranjit Singh Faridkot ਪਹੁੰਚੇ, ਜਿੱਥੇ ਕਿ ਉਹਨਾਂ ਕੁਝ ਸਿੱਖ ਆਗੂਆਂ ਨਾਲ ਮੁਲਾਕਾਤ ਕੀਤੀ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਨੂੰ ਲੈ ਕੇ ਵਿਚਾਰ ਵਟਾਂਦਰੇ ਕੀਤੇ। ਇਸ ਮੌਕੇ Bhai Ranjit Singh ਨੇ ਗੱਲਬਾਤ ਕਰਦਿਆਂ ਕਿਹਾ ਕਿ SGPC ਦੀਆਂ ਚੋਣਾਂ ਨੂੰ ਰਾਜਨੀਤਿਕ ਲਾਹਾ ਲੈਣ ਲਈ ਲੰਮੇ ਸਮੇਂ ਤੋਂ ਲਟਕਾਇਆ ਜਾ ਰਿਹਾ ਹੈ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ Subscribe ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
ਮੈਂ ਇੱਕ ਪਿੰਡ ਦੇ ਵਿੱਚ ਆਇਆ ਸੀਗਾ ਜਿੱਥੇ ਬਾਬਾ ਸ਼ਾਲੂ ਜੀ ਹੋਏ ਨੇ, ਗੁਰੂ ਅਰਜਨ ਦੇਵ ਜੀ ਦੇ ਸੇਵਕ, ਉਹਨਾਂ ਦਾ ਜਨਮ ਦਿਨ ਸੀ ਤੇ ਉੱਥੋਂ ਆਉਂਦਿਆਂ ਫਿਰ ਮੈਂ ਆਪਣੇ ਪ੍ਰਬੰਧਕ ਕਮੇਟੀ ਬਾਬਾ ਫਰੀਦ ਜੀ ਦੇ ਨਾਲੇ ਦਰਸ਼ਨ ਕਰਨੇ ਸੀ। ਮੈਂ ਕਦੀ ਆਇਆ ਨਹੀਂ ਸੀ ਇੱਥੇ, ਫਿਰ ਦਰਸ਼ਨ ਕਰਨ ਆ ਗਏ ਗੁਰਦੁਆਰਾ ਸਾਹਿਬ ਦੇ, ਗੁਰੂ ਸਾਹਿਬ ਜੀ ਦੀ ਹਜ਼ੂਰੀ ਦੇ। ਫਿਰ ਬਾਬਾ ਫਰੀਦ ਜੀ ਦੀ ਯਾਦ ਜਿਹੜੀ ਆ, ਜਿੱਥੇ ਉਹਨਾਂ ਤਪੱਸਿਆ ਕੀਤੀ, ਉਹਦੇ ਦਰਸ਼ਨ ਕੀਤੇ।
SGPC ਦੀਆਂ ਚੋਣਾਂ ਨੂੰ ਲੈ ਕੇ ਕੀ ਕਹੋਗੇ?
SGPC ਦੀਆਂ ਚੋਣਾਂ ਨੂੰ ਲੈ ਕੇ ਅਸੀਂ ਇਹੀ ਕਹਾਂਗੇ ਕਿ ਚੋਣਾਂ ਹੋਣੀਆਂ ਚਾਹੀਦੀਆਂ ਨੇ। ਇਹ ਸਾਡਾ ਜਿਹੜਾ ਜਮਹੂਰੀ ਹੱਕ ਆ, ਉਹ ਸਾਨੂੰ ਮਿਲਣਾ ਚਾਹੀਦਾ। ਪਰ ਸਰਕਾਰਾਂ ਜਿਹੜੀਆਂ ਸਾਡੇ ਨਾਲ ਜਿਹੜੀ ਬੇਵਫਾ ਕਰ ਰਹੀਆਂ ਨੇ, ਇਹ ਨਹੀਂ ਹੋਣੀ ਚਾਹੀਦੀ। ਕੋਈ ਵੀ ਸੰਸਥਾ, ਕੋਈ ਵੀ ਜਿਹੜਾ ਅਦਾਰਾ ਹੈ, ਉਹ ਬਿਨਾਂ ਇਲੈਕਸ਼ਨ ਤੋਂ ਨਹੀਂ ਨਾ ਰਿਹਾ ਤੇ ਨਾ ਰਹਿ ਰਿਹਾ, ਨਾ ਕੋਈ ਪਲਾਨਿੰਗ ਹੈ ਇਹੋ ਜਿਹੀ। ਪਰ ਸਾਡੀ ਪ੍ਰਬੰਧਕ ਕਮੇਟੀ ਜਿਹੜੀ ਕਦੀ 18 ਸਾਲ ਬਾਅਦ, ਹੁਣ 14 ਸਾਲ ਹੁਣ ਹੋ ਗਏ। ਤੇ ਮੈਂ ਸਮਝਦਾ ਇਹ 14 ਸਾਲ ਜਿਹੜੇ ਇਲੈਕਸ਼ਨ ਨਾ ਹੋਣ ਦਾ ਕਾਰਨ ਉਹ ਇਹੀ ਹੈ ਕਿ ਸਾਨੂੰ ਲੀਡਰਲੈਸ ਕਰਨਾ ਕੌਮ ਨੂੰ ਤੇ ਪ੍ਰਬੰਧਕ ਕਮੇਟੀ ਨੂੰ ਆਪਣੇ ਗੁਮਾਸ਼ਤਿਆਂ ਦੇ ਹੱਥ 'ਚ ਦੇ ਕੇ ਕੌਮ ਦੀ ਗਿੱਚੀ ਫੜ ਕੇ ਰੱਖਣੀ, ਆਪਣੀ ਮਰਜ਼ੀ ਨਾਲ ਕੌਮ ਨੂੰ ਚਲਾਉਣਾ। ਉਹਦੇ ਨਾਲ ਮੈਂ ਨਹੀਂ ਸਮਝਦਾ ਕਿ ਕੋਈ ਕਿਸੇ ਸਰਕਾਰ ਦਾ ਕੋਈ ਭਲਾ ਹੋਊਗਾ। ਸਿੱਖ ਕੌਮ ਦਾ ਨੁਕਸਾਨ ਕਰਕੇ ਕਿਸੇ ਵੀ ਦੇਸ਼ ਦਾ ਜਾਂ ਕੌਮ ਦਾ ਜਾਂ ਸਰਕਾਰ ਦਾ ਜਾਂ ਪਾਰਟੀ ਦਾ ਭਲਾ ਨਹੀਂ ਹੋਣ ਵਾਲਾ।
ਸੱਚੀ ਗੱਲ ਕਰੀਏ ਤਾਂ ਸਿੱਖੀ 'ਚ ਰਾਜਨੀਤੀ ਤੇ ਧਰਮ ਦੋਨੋਂ ਬਰਾਬਰ ਚੱਲਦੇ ਨੇ, ਦੋਨੋਂ ਬਰਾਬਰ ਦੀ ਜਿਹੜੀ ਕੀਤੀ ਜਾਂਦੀ ਹੈ।
ਜੀ।
ਪਰ ਦੂਜੇ ਪਾਸੇ ਜੇ ਅੱਜ ਦੇ Punjab ਦੇ ਹਾਲਾਤਾਂ ਦੀ ਗੱਲ ਕਰੀਏ ਤਾਂ ਜਿਸ ਤਰ੍ਹਾਂ ਕਿ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਆਗੂ ਹੈ, ਉਹਨਾਂ ਨੂੰ ਤਲਬ ਕੀਤਾ ਜਾ ਰਿਹਾ ਹੈ। ਕੱਲ੍ਹ ਜੇ ਗੱਲ ਕਰੀਏ ਤਾਂ ਬੀਬੀ ਜਗੀਰ ਕੌਰ ਨੂੰ ਵੀ ਤਲਬ ਕੀਤਾ ਗਿਆ ਕਿ ਉਹਨਾਂ ਤੋਂ ਸਪਸ਼ਟੀਕਰਨ ਮੰਗਿਆ ਗਿਆ ਕੁਝ ਸਵਾਲਾਂ ਨੂੰ ਲੈ ਕੇ। ਕਿਸ ਤਰ੍ਹਾਂ ਦੇਖਦੇ ਹੋ ਕਿ ਸਿੱਖ ਧਰਮ ਵਿੱਚ ਹੁਣ ਕਿਸ ਤਰ੍ਹਾਂ ਦੀ ਜਿਹੜੀ ਰਾਜਨੀਤੀ?
ਸਾਡਾ ਸਿੱਖ ਧਰਮ ਜਿਹੜਾ ਨਾ ਜੀ, ਉਹਦੀ ਰਾਜਨੀਤੀ ਮੀਰੀ ਤੇ ਪੀਰੀ ਇੱਕ ਅਕਾਲ ਪੁਰਖ ਦੀ ਹੈ। ਇਹ ਜਿਹੜੀ ਰਾਜਨੀਤੀ ਹੈ, ਇਹ ਔਰੰਗਜ਼ੇਬ ਦੀ ਰਾਜਨੀਤੀ ਹੈ, ਦੁਨੀਆ ਦੀ ਰਾਜਨੀਤੀ ਹੈ, ਦੀਨ ਦੀ ਪਾਤਸ਼ਾਹੀ ਨਹੀਂ। ਦੀਨ ਦੀ ਪਾਤਸ਼ਾਹੀ ਅਕਾਲ ਤਖਤ ਹੈ। ਤੋ ਅਕਾਲ ਤਖਤ ਦੇ ਉੱਤੇ ਜਿਹੜਾ ਸਿਧਾਂਤ ਸੀ, ਉਹ ਸਾਡੇ ਨਲਾਇਕ ਤੇ ਨਾਪਾਕ ਤੇ ਕਰਤਾਰ ਤੋਂ ਬੇਮੁਖ ਲੋਕਾਂ ਨੇ ਆਪਣੀ ਮੁੱਠੀ 'ਚ ਲੈ ਲਿਆ। ਜਿਹੜੀ ਪਾਤਸ਼ਾਹੀ ਗੁਰੂ ਗੋਬਿੰਦ ਸਿੰਘ ਜੀ ਨੇ ਬਣਾਈ ਸੀ ਪੰਥ ਤੇ ਗ੍ਰੰਥ ਦੀ, ਉਹਨੂੰ ਆਪਣਾ ਨੌਕਰ ਬਣਾ ਲਿਆ। ਉਹ ਜਿਹੜੇ ਪਾਤਸ਼ਾਹੀ ਤੋਂ ਨੌਕਰ ਬਣ ਗਏ, ਉਹ ਹੁਣ ਡਿਸੀਜਨ ਨਹੀਂ ਲੈ ਸਕਦੇ। ਭਾਵੇਂ ਜਗੀਰ ਕੌਰ ਨੂੰ ਬੁਲਾਉਣ, ਭਾਵੇਂ ਸੁਖਬੀਰ ਨੂੰ ਬੁਲਾਉਣ, ਭਾਵੇਂ ਕਿਸੇ ਨੂੰ ਬੁਲਾਉਣ, ਉਹ ਜਸਟਿਸ ਨਹੀਂ ਕਰ ਸਕਦੇ। ਇੱਕ ਸਾਡੀ ਮਰਿਆਦਾ ਬਣੀ ਹੋਈ ਹੈ ਸਾਡਾ ਸਿਧਾਂਤ ਬਣਿਆ ਹੋਇਆ, ਉਹ ਸਿਧਾਂਤ ਦੇ ਵਿੱਚ ਕੋਈ ਵੀ ਦੋਸ਼ੀ ਆ ਅਕਾਲ ਤਖਤ ਤੇ ਜਾਂ ਕਿਸੇ ਨੂੰ ਤਲਬ ਕਰਨਾ ਹੈ ਤੇ ਉਹਨੂੰ ਇੰਨੀ ਦੇਰ ਤੱਕ ਬਿਠਾਈ ਰੱਖਣਾ ਜਾਂ ਆਪ ਬੈਠੇ ਰਹਿਣਾ ਜਾਂ ਸੰਗਤ ਵੇਟ ਕਰਦੀ ਰਹੇ, ਇਹ ਸਾਡਾ ਸਿਧਾਂਤ ਨਹੀਂ। ਜੋ ਵੀ ਇੱਕ ਤੇ ਅਕਾਲ ਤਖਤ ਤੋਂ ਕਿਸੇ ਦਾ ਸੋਚ ਕੇ ਕਿਸੇ ਦਾ ਨੁਕਸਾਨ ਕਰਨਾ ਇਹ ਨਹੀਂ ਹੋਣਾ ਚਾਹੀਦਾ, ਕਿਸੇ ਦਾ ਵੀ ਕੋਈ ਨਜਾਇਜ਼ ਨੁਕਸਾਨ ਨਹੀਂ ਹੋਣਾ ਚਾਹੀਦਾ ਤੇ ਕਿਸੇ ਨੂੰ ਕੌਮ ਦੇ ਨਾਲ, ਕੌਮ ਦੀ ਹੋਂਦ ਦੇ ਨਾਲ ਖਿਲਵਾੜ ਕਰਨ ਦੀ ਇਜਾਜ਼ਤ ਵੀ ਨਹੀਂ ਦੇਣੀ ਚਾਹੀਦੀ। ਇਹ ਜਿਹੜੀਆਂ ਗੱਲਾਂ ਨੇ ਗੁਰਮਤਿ ਅਨੁਸਾਰ ਇਹਨਾਂ ਦੇ ਫੈਸਲੇ ਬਣੇ ਪਏ ਨੇ, ਲੇਕਿਨ ਇਮਾਨਦਾਰੀ ਚਾਹੀਦੀ ਆ ਉਹਨਾਂ ਨੂੰ ਸੁਣਾਉਣ ਲਈ। ਉਹ ਇਹਨਾਂ ਕੋਲ ਇਮਾਨਦਾਰੀ ਤੇ ਜੁਰਤ ਹੈ ਨਹੀਂ।
ਸੂਬੇ ਵਿੱਚ ਗੱਲ ਕਰੀਏ ਤਾਂ ਲਗਾਤਾਰ ਬੇਅਦਬੀ ਦੀਆਂ ਘਟਨਾਵਾਂ ਵਧੀਆਂ ਨੇ। ਉਸ ਤੋਂ ਬਾਅਦ ਜੇ ਗੱਲ ਕਰੀਏ ਤਾਂ Sri Akal Takht Sahib ਤੋਂ ਵੀ ਕਈ ਵਾਰੀ ਕਈ ਨਿਰਦੇਸ਼ ਜਿਹੜੇ ਜਾਰੀ ਹੁੰਦੇ ਨੇ ਪਰ ਉਸ ਤੋਂ ਬਾਅਦ ਵੀ ਜੇ ਇਸ ਤਰ੍ਹਾਂ ਦੀਆਂ ਘਟਨਾਵਾਂ ਹੋ ਰਹੀਆਂ ਨੇ ਲਗਾਤਾਰ ਜਾਂ ਦੋਸ਼ੀਆਂ ਨੂੰ ਸਜ਼ਾਵਾਂ ਨਹੀਂ ਮਿਲ ਰਹੀਆਂ।
ਜੀ,
ਜੇ ਗੱਲ ਕਰੀਏ ਤਾਂ ਬਰਗਾੜੀ ਬੇਅਦਬੀ ਮਾਮਲੇ ਨੂੰ ਹਾਲੇ ਤੱਕ 9 ਸਾਲ ਬੀਤ ਜਾਣ ਤੋਂ ਬਾਅਦ ਵੀ ਜਿਹੜੇ ਦੋਸ਼ੀਆਂ ਦੀ ਭਾਲ ਨਹੀਂ ਹੋਈ, ਉਹਨਾਂ ਨੂੰ ਸਜ਼ਾਵਾਂ ਨਹੀਂ ਦਿੱਤੀਆਂ।
ਇੱਕ ਤਾਂ ਬਰਗਾੜੀ ਕਾਂਡ ਜਿਹੜਾ ਹੋਇਆ ਉਹ ਪ੍ਰਕਾਸ਼ ਸਿੰਘ ਬਾਦਲ ਦੀ ਕਿਰਪਾ ਨਾਲ ਉਹਦੀ ਸਰਕਾਰ ਦੇ ਵਿੱਚ ਹੋਇਆ। ਜਦੋਂ ਕਾਂਡ ਹੋਇਆ ਉਸ ਤੋਂ ਬਾਅਦ ਵੀ 3 ਸਾਲ ਸਰਕਾਰ ਇਹਦੀ ਰਹੀ। ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ, ਉਹਦੇ ਬਾਰੇ ਇਹਨੇ ਕਮਿਸ਼ਨ ਨਹੀਂ ਬਣਨ ਦਿੱਤਾ। ਉੱਥੇ ਦੋ ਜਿਹੜੇ ਦੋਸ਼ੀਆਂ ਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ, ਉਹਨੂੰ ਉਹਦਾ ਇਹ ਸ਼ਰਨਦਾਤਾ ਬਣਿਆ, ਉਹਨੂੰ ਹਿਮਾਚਲ 'ਚ ਲੁਕਾਈ ਰੱਖਿਆ 3 ਸਾਲ। ਉਹਦੇ ਬਾਅਦ ਜਿਹੜੇ ਉੱਥੇ ਰੋਸ ਦੇ ਵਿੱਚ ਸਿੱਖ ਇਕੱਠੇ ਹੋਏ, ਉਹਨਾਂ ਤੇ ਗੋਲੀ ਚਲਾਈ, 2 ਬੱਚੇ ਮਾਰ ਦਿੱਤੇ, ਉਹਨਾਂ ਦਾ ਇਹਨੇ ਕੌਡੀ ਮੁੱਲ ਨਹੀਂ ਪੈਣ ਦਿੱਤਾ। ਜਿਨ੍ਹਾਂ ਨੇ ਗੋਲੀਆਂ ਮਾਰੀਆਂ ਉਹਨਾਂ ਨੂੰ ਸਨਮਾਨਿਤ ਕੀਤਾ ਇਹਨੇ, ਉਹਨੂੰ ਆਪਣਾ DGP ਬਣਾਇਆ। ਫਿਰ ਇਹ 3 ਸਾਲ ਤੱਕ CM ਰਿਹਾ। ਉਹਦੇ ਬਾਅਦ ਅੱਜ ਤੱਕ ਇਹ ਉਹ ਉਸ ਪ੍ਰਣਾਲੀ ਨੂੰ, ਉਸ ਸੰਸਥਾ ਨੂੰ, ਉਸ ਕੌਮ ਦੀ ਲੀਡਰਸ਼ਿਪ ਨੂੰ ਛੱਡਦਾ ਨਹੀਂ ਪਿਆ, ਜਿਹੜੀ ਇੱਕ ਸਾਡੀ ਮਰਜੀਵੜਿਆਂ ਦੀ ਕੌਮ ਸੀ, ਇੱਕ ਜਥੇਬੰਦੀ ਸੀ ਜਿਹਦਾ ਇੱਕ ਇਤਿਹਾਸ ਸੀ, ਜਿਹਦੀ ਇੱਕ ਉਮਰ ਸੀ, ਉਹ ਅੱਜ ਇੱਕ ਪੁੱਠੇ ਤਰੀਕੇ ਦੇ ਨਾਲ, ਸੈਟਲਮੈਂਟ ਦੇ ਨਾਲ, ਕਲਿੱਕ ਜਿਹੜਾ ਕਲਿੱਕ ਬਣਾ ਕੇ ਉੱਤੇ ਕਬਜ਼ਾ ਰੱਖਣਾ, ਉਹ ਉਸ ਤਰੀਕੇ ਨਾਲ ਅੱਜ ਵੀ ਉਹ ਕਬਜ਼ਾ ਬਣਾ ਕੇ ਪਰਿਵਾਰ ਬੈਠਾ ਕਿ ਨਹੀਂ ਹੋਵਾਂਗਾ ਤੇ ਮੈਂ ਹੋਵਾਂਗਾ, ਨਹੀਂ ਤੇ ਕੋਈ ਨਹੀਂ ਹੋਊਗਾ।